ਓਏ ਪੈਲਸ ਚੋਰੀ ਹੋਣ ਦੀ ਓਏ, ਚੋਰ ਆ ਗਏ ਮੰਤਰੀ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਤੇ ਬਾਬਿਓ, ਤੁਹਾਨੂੰ ਮਾਘੀ ਦੀਆਂ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ, ਰੱਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਾਬਿਓ, ਕੱਲ੍ਹ ਆਪਾਂ ਜਿਹੜਾ ਵਲੋਗ ਪਾਇਆ ਸੀਗਾ ਤੇ ਉਹਨੂੰ ਸਪੋਰਟ ਤਾਂ ਆਇਆ ਵਾ, ਪਰ ਤੁਹਾਨੂੰ ਪਤਾ ਕੁਛ ਇੱਦਾਂ ਦੇ ਵਿੱਚ ਬੰਦੇ ਹੁੰਦੇ ਆ ਜਿਹੜੇ ਚਾਹੁੰਦੇ ਕਿ ਇਹ ਵਲੋਗ ਇੱਦਾਂ ਨਾ ਬਣਾਵੇ, ਡੀਮੋਟੀਵੇਟ ਹੋ ਜਾਵੇ। ਕੁਛ ਕੁ ਬੰਦੇ ਹੁੰਦੇ, ਤੁਹਾਨੂੰ ਪਤਾ ਵਾ, ਇੱਕ ਅੱਧਾ ਬੰਦਾ ਤਾਂ ਨਿਕਲਦਾ ਹੀ ਨਿਕਲਦਾ ਇੱਦਾਂ ਦਾ। ਇੱਕ ਮੈਨੂੰ ਕੱਲ੍ਹ ਕਮੈਂਟ ਆਇਆ ਬਾਈ ਦਾ, ਨਿੱਕੂ ਵਲੋਗ ਇੱਦਾਂ ਕੁਛ ਕਰਕੇ ਆ, ਨਿੱਕੂ ਵਾਲਾ ਕੋਈ ਇੱਦਾਂ ਚੈਨਲ ਆ ਉਹਦਾ ਮੁੰਡੇ ਦਾ, ਤੇ ਉਹਨੇ ਲਿਖਿਆ ਸੀ, ਕਹਿੰਦਾ Sekhon vlog ਨਹੀਂ ਟੈਂਪੂ ਵਲੋਗ। ਮੇਰਾ ਭਰਾ, thank you so much ਯਾਰ, ਇੰਨਾ ਕਹਿਣ ਨੂੰ ਤੂੰ ਇਹ ਵੀ ਕਹਿ ਤਾ, ਮੈਨੂੰ ਬਹੁਤ ਵਧੀਆ ਲੱਗਾ। ਆਪਾਂ ਗੁੱਸਾ ਨਹੀਂ ਮੰਨਿਆ ਤੇਰੀ ਗੱਲ ਦਾ, ਕੋਈ ਨਾ, ਜੋ ਤੂੰ ਕਹਿ ਵਧੀਆ ਗੱਲ ਹੈ ਬ੍ਰਦਰ। ਤੇ ਚਲੋ ਬਾਬਿਓ, ਆਪਾਂ ਇਸ਼ਨਾਨ ਕਰ ਲਈਏ, ਫਿਰ ਆਪਾਂ ਜਾਣਾ ਗੁਰੂ ਘਰ, ਤੇ ਗੁਰੂ ਘਰ ਮੱਥਾ ਟੇਕਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਅੱਗੇ ਅੱਜ ਕੀ ਪਲਾਨ ਆ ਸਾਡਾ। ਚਲੋ ਕਮਲ ਦੇ ਆਪਾਂ ਗੱਟੂ ਚੱਕ ਲਿਆਂਦੇ ਆ, ਗੁੱਡੀਆਂ ਆਪਾਂ ਤਾਂ ਵਾਹਵਾ ਹੀ ਪਈਆਂ ਇੱਥੇ ਵੀ, ਆਹ ਚੈੱਕ ਕਰੋ। ਅੱਛਾ, ਗੱਟੂ ਤੇ ਇੱਥੇ ਵੀ ਆਪਾਂ ਤੋਂ ਪਿਆ ਸੀਗਾ, ਆਪਾਂ ਆਹ ਗੱਟੂ ਨਾਲ ਚੜਾਉਂਦੇ ਆ। ਇਹ ਬਹੁਤ ਇਹਨਾਂ ਚੜਾਉਂਦੇ ਆ, ਛੋਟੇ ਕੱਢ ਲੈਣੇ ਦੋ ਕੁ ਪਹਿਲਾਂ ਹਨਾ। ਆ ਮੇਰੇ ਤੋਂ ਤਾਂ ਪਏ ਆ ਗੁੱਡੇ, ਤਾਂ ਵਾਹਵਾ ਹੀ ਪਏ ਮੇਰੇ ਤੋਂ, ਲੈ ਜਾਂਗੇ ਅੱਜ, ਅੱਜ ਖਤਮ ਕਰ ਦੇਣੇ ਆ। ਇਹ ਪ੍ਰੀਤ ਦੇ ਵੀ ਨਾਲ ਹੀ ਰਲੇ ਆ। ਛੋਟੇ ਗੁੱਡੇ ਕਿੱਥੇ ਗਏ ਆ? ਆ ਵੇ ਛੋਟੇ ਕੱਢ ਲਏ ਹਨਾ, ਆਹ ਚੜਾਉਂਦੇ ਆ, ਇਹ ਰੱਖ ਲੈਨੇ ਬਾਅਦ ਚ। ਕਰੋ, ਸ਼ੇਅਰ ਕਰੋ ਵੇਲਾ। ਲਓ ਜੀ ਗੁਰੂ, ਨਾੜ ਘੇਰਾ ਦੌੜ ਰਿਹਾ ਇੱਧਰਲੇ ਪਾਸੇ। ਅਸੀਂ ਵੀ ਆਪਣਾ ਦੜਾਉਣਾ ਹੈ, ਅਸੀਂ ਵੀ ਆਪਣਾ ਦੜਾਉਣਾ, ਅਸੀਂ ਵੀ ਦੜਾਉਣਾ। ਚੈੱਕ ਕਰੋ। ਨਾੜ ਘੇਰਾ ਦੰਦ ਬਾਹਰ ਨੂੰ ਆ ਗਏ ਹੁਣ। ਲੈ ਜਾਓ ਖਿੱਚ ਕੇ, ਲੈ ਜਾਓ। ਆਹ ਸਾਹਿਬ ਲਾਇਆ ਨੋਈ ਭਾਜੀ ਨੂੰ। ਨੋਈ ਭਾਜੀ ਕਿੱਦਾਂ ਕਿੱਦਾਂ, ਠੀਕ ਆ? ਹੱਸੀ ਜਾਂਦਾ ਉਹਦਾ ਦੇ। ਆਪਾਂ ਚੱਲੇ ਆ ਸਿਲੰਡਰ ਭਰਾਉਣ, ਖਾਲੀ ਹੋਇਆ। ਹਾਂਜੀ ਭਾਈ, ਇੰਟਰੋਡਕਸ਼ਨ ਹੀ ਦੇ ਦੇ ਯਾਰ ਆਪਣੀ।
ਚਲੋ।
ਥੋੜੀ ਬਹੁਤ ਇੰਟਰੋਡਕਸ਼ਨ।
ਨਹੀਂ ਨਹੀਂ।
ਕਿਉਂ?
ਚੱਲ ਕਾਲਮ ਮੈਂ ਜਾ।
ਨਹੀਂ, ਇੰਟਰੋਡਕਸ਼ਨ। ਕਿੱਥੇ ਜਾਣਾ?
ਕਬੂਤਰ ਛੱਡੇ ਆ ਜਾ ਕੇ।
ਉਹ ਪੁੱਤਰ ਛੱਡੇ, ਪੁੱਤਰ ਛੱਡੇ ਆ।
ਆਪਣਾ ਨਾਂ ਦੱਸ ਦੇ ਕਰੀ ਪੂਰਾ, ਕਿਹੜੇ ਪਿੰਡ ਦਾ ਰਹਿਣ ਵਾਲਾ ਤੂੰ? ਕਿੱਥੋਂ, ਗੁਜਰਾਤ ਤੋਂ ਆਇਆ ਜਾਂ ਬਿਹਾਰ ਤੋਂ ਆਇਆ ਹੈਂ? ਦੱਸ।
ਧੁੱਪੇ ਧੁੱਪੇ ਫਿਰ ਲਿਆ ਕਹਿੰਦਾ।
ਹੋ ਦੋ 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 ਮੋਟਰਸਾਈਕਲ ਤੇ ਗਰਮ ਹੋ ਲੈਂਦੇ ਹੁਣ। ਚੱਕ ਕੱਲ ਨੂੰ ਦਿਖਾ ਦੇ ਆ, ਜਾਨ ਦਿਖਾ ਦੇ ਆਪਣੀ ਪਹਿਲਾਂ। ਚੱਕ ਤਾਂ ਸਹੀ ਇਹਨੂੰ, ਸੁਣਦਾ ਨਹੀਂ? ਚੱਕ, ਉਹ ਚੱਕ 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 ਲੈ ਇੱਕ ਵਾਰੀ। ਭਰਾ ਨੀ ਮੇਰਾ, ਸੋਹਣਾ ਭਰਾ ਨੀ ਮੇਰਾ, ਇਹਨੂੰ ਚੱਕ ਕੇ ਦਿਖਾ ਦੇ ਤੇਰੇ ਚ ਜਾਨ ਕਿੰਨੀ ਆ।
ਨਹੀਂ ਨਹੀਂ, ਚੱਲ ਚੱਲ।
ਉਹ ਦਾ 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 ਦਾੜ੍ਹੀ ਕਿਉਂ ਨੀ ਕਟਾਈ? ਬੁੱਢਾ ਹੋ ਗਿਆ ਵਾ, ਵਿਆਹ ਵੀ ਕਰਾ ਲਾ ਹੁਣ। ਹੈਂ?
ਬਾਬਾ ਨੇ ਵੀ ਵਿਆਹ ਸੀ ਕੱਲ।
ਬਾਬੇ ਦਾ ਵਿਆਹ 21 ਦਾ ਆ।
ਇਹ ਕੱਲ ਗੋਣ ਬਿਠਾਇਆ।
ਉਹ ਗਾਉਣ ਦਾ ਬਹਾਉਣਾ ਹੀ ਆ, ਉਹ ਵਿਆਹ ਤੇ 21 ਦਾ ਆ।
ਵਿਆਹ ਇੱਕੀ ਦਾ ਤੇ ਵਿਆਹ ਨਹੀਂ ਕੱਲ ਕੱਲ ਉੱਥੇ ਕਿੰਨੇ ਕਿੰਨੇ ਜਣੇ ਆਏ ਸੀਗੇ।
ਕੌਣ ਆਇਆ? ਇਹੀ ਤਾਂ ਕੱਲ ਮੇਲਾ ਦੇਖਣ ਗਏ ਸੀ।
ਨਾ ਅੱਜ, ਨਾ ਅੱਜ ਅੱਜ ਨਾ ਅੱਜ ਅੱਜ ਇੱਕ ਬੋਲ ਮੈਨੂੰ ਨਹੀਂ ਦੱਸਿਆ।
ਆਏ ਕੱਲ ਬੋਲਦ ਤੋਂ ਦੇਖਣ ਗਏ। ਉਹੀ ਤਾਂ ਗਏ ਮੋਟਰਸਾਈਕਲ ਤੇ ਬੋਲਦ ਦੇਖਣ ਗਏ, ਫਿਰ ਅਸੀਂ ਕੁਸ਼ਤੀ ਦੇਖਣ ਚੱਲ ਗਏ। ਉੱਥੇ ਜੱਸਾ ਭੱਟੀ ਆਇਆ ਸੀਗਾ। ਮੈਂ ਤਾਂ ਮੁੜਿਆ ਸੀ, ਮੈਂ ਕਮਲ ਹੋਣਾਂ ਨੇ ਦੇਖੀ। ਇਹ ਬੋਲਦ ਦੌੜਦੇ ਦੇਖ ਕੇ ਆਏ ਬਸ।
ਬੰਦ ਕਰ ਮੈਨੂੰ।
ਉਹ ਬਹੁਤ ਸ਼ਰਮ ਆ ਗਈ ਜੀ। ਲਓ ਜੀ ਗੁਰੂ, 3 ਵੱਜ ਚੁੱਕੇ ਨੇ ਤੇ ਗਰੁੱਪ 'ਚ ਵੀ ਮੈਸੇਜ ਆ ਚੁੱਕਾ ਹੈ ਤੇ ਕਮਲ ਦਾ ਵੀ ਫੋਨ ਆ ਗਿਆ ਕਿ ਆਜਾ ਖੇਡਣ ਚੱਲੀਏ। ਹੁਣ ਮੈਂ ਚੱਲਾਂ ਉਹਦੇ ਘਰ ਬਾਹਰ, ਪਰ ਇਹ 'ਚ ਜੋ ਤੇਲ ਵੀ ਪਾਉਣ ਵਾਲਾ ਸੀ, ਤੇਲ ਤਾਂ ਬਿਲਕੁਲ ਹੀ ਹੈ ਨਹੀਂ। ਉਹ ਦੇਖੋ, ਅੱਜ ਹੀ ਤੇ ਸੂਈ ਪਹੁੰਚ ਗਈ। ਕਦੇ ਉਹ ਵੀ ਦਿਨ ਹੁੰਦੇ ਜਿੱਦਣ ਐਫ ਤੇ ਸੂਈ ਹੁੰਦੀ ਸੀ। ਚਲੋ ਬਾਬਿਓ, ਕਮਲ ਦੇ ਘਰ ਬਾਹਰ ਚੱਲਦੇ ਆ ਤੇ ਉੱਥੋਂ ਤੇਲ ਪਾਉਂਦੇ ਆ ਰਾਹ 'ਚੋਂ ਤੇ ਤੁਹਾਨੂੰ ਸਿੱਧਾ ਗਰਾਊਂਡ 'ਚ ਜਾ ਕੇ ਮੈਂ। ਕਮਲ, ਕੱਲ ਕੁਸ਼ਤੀ ਤਾਂ ਦੇਖਣ ਗਏ ਸਾਲਾ, ਜੱਸੇ ਭੱਟੀ ਨੂੰ ਲੰਗੋਟ ਤਾਂ ਬੰਨ੍ਹ ਦਿੱਤਾ।
ਮੈਨੂੰ ਗੋਡਾ ਤਾਂ ਬੰਨਿਆ ਪਿਆ ਸੀ।
ਅੱਛਾ, ਉਹ ਤੇਰੇ ਸਿਰਾਂ 'ਚ ਇਦਾਂ ਲੱਗਾ ਜਿੱਦਾਂ ਉਹਨੇ ਲੰਗੋਟ ਨਹੀਂ ਬੰਨਿਆ ਹੁੰਦਾ।
ਨਹੀਂ, ਉਹ ਪੱਟੀ ਬੰਨੀ ਵੀ ਤੇ ਉਹ ਲਾਉਣ ਡਿਆ ਸੀ।
ਅੱਛਾ। ਓਏ ਓਏ ਰੌਕਸੀ, ਓਏ ਪੈਲਸ ਚੋਰੀ ਹੋਣ ਦੀ ਓਏ, ਚੋਰ ਆ ਗਏ। ਮੰਤਰੀ, ਮੰਤਰੀ ਓਏ, ਮੰਤਰੀ, ਮੰਤਰੀ, ਐ ਨੂੰ ਮੂੰਹ ਕਰ।
ਉਹ ਦੂਜਾ ਖੋਲ, ਦੂਜਾ ਖੋਲ ਖੁੱਲਣਾ ਪਹਿਲਾਂ। ਉਹ ਘੋੜਾ ਚੱਕ ਦੂਜੇ ਦਾ, ਉਹ ਦੂਜੇ ਦਾ ਘੋੜਾ ਚੱਕ, ਦੂਜੇ ਦਾ ਚੱਕ ਕੇ ਰੱਖਣਾ, ਚੱਕ ਕੇ ਰੱਖਣਾ ਪੈਂਦਾ ਵਾ, ਚੱਕ ਕੇ ਰੱਖਣਾ,
ਭੈਣ ਚੋ ਸਾਰਿਆਂ ਦੇ ਹੋੜੇ ਲਾਏ। ਮੰਤਰੀ,
ਚੱਕ ਕੇ ਰੱਖਣਾ ਪੈਣਾ ਉਹ।
ਮੰਤਰੀ, ਮੇਰਾ ਭਰਾ ਇੱਕ ਵਾਰੀ ਆਇਆ ਨੂੰ ਦੇਖ, ਏਦਾਂ ਕੁੰਡੇ ਨੂੰ ਹੱਥ ਪਾ ਕੇ। ਓ ਚੋਰ ਆ, ਆ ਪੱਕੇ ਚੋਰ ਆ। ਉਹ ਧੱਕਾ ਲਾ ਮਾੜਾ ਜਿਹਾ, ਧੱਕਾ ਲਾ। ਤੁਰ ਕੇ ਆ। ਕੱਲ ਅਸੀਂ ਵੀ ਆਪਣੇ ਬੋਲਦ ਦੜਾਉਣੇ ਸੀ, ਪਰ ਸਾਡੇ ਬੋਲਦ ਮੰਨੇ ਹੀ ਨਹੀਂ।
ਕੀ?
ਕੱਲ ਅਸੀਂ ਵੀ ਆਪਣਾ ਬੋਲਦ ਦੜਾਉਣਾ ਸੀ, ਤੈਨੂੰ ਲੈ ਕੇ ਜਾਣਾ ਸੀ ਨਾਲ।
ਬੋਲਦੇ ਕਿੱਥੇ ਤੁਹਾਨੂੰ?
ਲੜਾਈ ਨਹੀਂ ਕਰ ਦੇਖੀ, ਸਾਡੇ ਸਨੈਪਾਂ ਹੀ ਦੇਖੀ ਹੁੰਦੀਆਂ।
ਇਹ ਜੇ ਤੁਸੀਂ ਸਨੈਪਾਂ ਨਹੀਂ ਦੇ ਰਹੇ, ਕੀ ਦੇ ਹੋ?
ਓਏ ਝੋਟਾ ਝੋਟਾ।
ਉਹ ਤੁਰਿਆ ਆਉਂਦਾ ਇੱਕ ਚੋਰ। ਓਏ ਆ ਇਹ ਪੱਕੇ ਬਣ ਗਏ ਆ। ਮੈਂ ਕਹਿੰਦਾ ਹੁਣ ਜੇ ਕਿਤੇ ਪੈਲਸ ਪੁਲਸ 'ਚ ਚੋਰੀ ਹੋਈ ਨਾ, ਜਿੱਦਣ ਪੈਲਸ ਚੋਰੀ ਹੋਈ ਕਰੋ, ਇਹਨੂੰ ਹੀ ਚੱਕਿਓ, ਇਹਨੂੰ ਗੇਟ ਖੋਲਣ ਦਾ ਪਤਾ।
ਉਹ ਖਾ ਹੀ ਜਾਂਦੇ ਹੁੰਦੀ।
The next morning.
ਬਾਬੇ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਚਲੋ ਬਾਬੇ, ਅੱਜ ਤਾਂ ਠੰਡ ਬੜੀ ਆ, ਅੱਜ ਧੁੰਦ ਵੀ ਪਈ ਆ। ਤੇ ਹੁਣ ਆਪਾਂ ਜਾ ਰਹੇ ਆ ਦਵਾਈ ਲੈਣ ਮਾਤਾ ਦੀ। ਕੱਲ੍ਹ ਨੂੰ ਸਕੂਲੇ ਜਾਵਾਂਗੇ, ਦਵਾਈ ਲਈਏ। ਬਾਈਕ ਵੀ ਥੋੜਾ ਗਰਮ ਕਰ ਲਈਏ। ਲਾਈਟ ਤਾਂ ਨਹੀਂ ਮੈਨੂੰ ਪਤਾ ਲੱਗਦਾ, ਥੱਲੇ ਵਾਈਟ ਜਗਦੀ ਯਾਰ ਇੱਕ। ਸਹੀ ਆ ਨਾ ਹੋਟਲ ਕਰਦਾ। Subscribe this channel. ਆਪਾਂ ਚੱਲੀਏ ਦਵਾਈ ਲੈਣ ਤੇ ਦਵਾਈ ਲੈ ਕੇ ਆਉਂਦੇ ਆ ਤੇ ਫਿਰ ਤੁਹਾਨੂੰ ਅੱਗੇ ਦੱਸਦੇ ਆ ਆਪਾਂ ਹੁਣ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਉਹਦਾ ਦਿਲ ਸਰਪ੍ਰਾਈਜ਼ ਹੈ। ਸ਼ਾਇਦ ਜੇ ਮੈਂ ਉੱਥੇ ਗਿਆ ਤਾਂ ਮੈਂ ਵਲੋਗ ਬਣਾਉਂਗਾ, ਜੇ ਨਾ ਗਿਆ ਤਾਂ ਫਿਰ ਆਮ ਰੀਅਲੀ ਸੌਰੀ। ਚਲੋ ਬਾਬੇ, ਹੁਣ ਆਪਾਂ ਦਵਾਈ ਲੈ ਆਈਏ, ਤੁਹਾਨੂੰ ਫਿਰ ਮਿਲਦੇ ਹਾਂ। ਹਾਂਜੀ, ਲਓ ਜੀ ਗੁਰੂ, 3 ਵੱਜ ਚੁੱਕੇ ਨੇ ਤੇ ਯਾਰ ਹੋਣੀ ਸੁੱਤੇ ਸੌਂ ਹੀ ਗਿਆ ਸੀ ਯਾਰ ਮੈਂ 12 ਵਜੇ ਤੋਂ। ਹੁਣ ਮੈਨੂੰ ਮਾਤਾ ਨੇ 2:30 ਵਜੇ ਉਠਾਇਆ, ਉਹਦਾ ਟਾਈਮ ਹੋ ਗਿਆ। ਮੈਸੇਜ ਆਇਆ ਸੀ ਗਰੁੱਪ 'ਚ, ਪਰ ਹਾਲੇ ਕਿਸੇ ਦਾ ਫੋਨ ਤਾਂ ਨਹੀਂ ਆਇਆ। 3 ਹੀ ਵਜੇ ਆ ਤੇ 3:30 ਵਜੇ ਜਾਣਾ ਵਾ ਤੇ ਖੇਡਣ ਚੱਲਦੇ ਆ ਯਾਰ। ਤੇ ਤੁਹਾਨੂੰ ਨਾ ਗਰਾਊਂਡ 'ਚ ਆ ਕੇ ਮਿਲਦੇ ਆ ਤੇ ਉੱਥੇ ਨਾਲ ਗੁਰੀ ਨਾਲ ਮਿਲਾਉਂਦੇ ਆ। ਸ਼ਾਇਦ ਅੱਜ ਮੰਤਰੀ ਸਾਹਿਬ ਵੀ ਆਣ, ਸਾਡੇ ਚੋਰ ਸਾਹਿਬ ਜੀ ਆਣ। ਕੱਲ ਚੋਰੀ ਕਰਦਾ ਹੀ ਕਹਿੰਦੇ, ਕੱਲ ਰੌਲਾ ਉੱਦਾਂ ਹੀ ਪਾ ਤਾ ਕਿ ਚੋਰ ਆ ਗਏ, ਚੋਰ ਆ ਗਏ। ਚਲੋ ਬਾਬੇ, ਤੁਹਾਨੂੰ ਗਰਾਊਂਡ 'ਚ ਜਾ ਕੇ ਮਿਲਦੇ ਆ। ਰੋਮੀਓ, ਰੋਮੀਓ ਸਾਹਿਬ ਯਾਰ, ਰੈਂਬੋ, ਰੈਂਬੋ ਨਿਆਣੇ। ਓਏ ਆ ਗਏ।
ਅੱਜ ਦਿਲ ਦੀ ਬੁਲਾਈ ਹੈ, ਮੇਰੇ ਦਿਲ ਨੂੰ ਪਟਾਰਿਆ।
ਤੇ ਹਾਂਜੀ, ਲਓ ਜੀ ਗੁਰੂ, ਸਵੇਰ ਅੱਜ ਫੇਰ ਹੋ ਚੁੱਕੀ ਹੈ ਯਾਰ। ਵਲੋਗ ਮੈਂ ਤਾਂ ਤੀਜੇ ਦਿਨ ਪਾਉਣ ਲੱਗਾ, ਕੋਈ ਆਪਣੇ 2 ਦਿਨਾਂ ਦਾ ਵਲੋਗ ਬੜਾ ਹੀ ਛੋਟਾ ਬਣਿਆ, 7 ਕੁ ਮਿੰਟ ਦਾ ਬਣਿਆ ਵਾ। ਮੈਂ ਕਿਹਾ 12-13 ਮਿੰਟ ਦਾ ਹੋ ਜਾਊਗਾ, ਅੱਜ ਦਾ ਬਣਾ ਲੈਂਦੇ ਆ। ਆਪਾਂ ਚੱਲੇ ਆਂ ਘਰ ਸ਼ਹਿਰ ਨੂੰ, ਸਮਾਨ ਲੈ ਕੇ ਆਉਣਾ ਘਰ ਦਾ, ਤਾਂ ਜਾਣਾ ਵਾ। ਤੇ ਆਪਾਂ ਚਲੋ ਸ਼ਹਿਰ ਨੂੰ ਚੱਲਦੇ ਆਂ, ਤੁਹਾਨੂੰ ਫਿਰ ਮਿਲਦੇ ਆਂ। ਗੇੜੀ ਮਾਰਨੀ ਹੈ। 9-9 ਹੋ ਗਏ।
ਇਹ ਪਤਲੀ ਓਏ, ਇਹ ਪਤਲੀ ਤਲਵਾਰ ਥੋੜੀ ਬਣੀ।
ਓ ਪਤੰਗ ਲੁੱਟਣਾ ਮੈਂ।
ਉਹ ਪਤਲੀ ਦੂਜੀ ਆਈ ਨਹੀਂ ਅੱਜ।
ਆਈ ਆ, ਆਈ ਆ।
ਉਹ ਕਿਉਂ ਨਹੀਂ ਆਈ?
ਹੈ,
ਉਹ ਅੰਦਰ ਵੜ ਗਈ ਹੋਣੀ, ਅਸੈਂਬਲੀ ਹੁੰਦੀ ਹੈ।
ਚਲੋ ਯਾਰ ਚੱਲੀਏ ਬਸ।
ਉਹ ਪਤਲੀ ਨੇ ਕੱਲ ਤਲਵਾਰ ਫੜੀ ਏਡੀ ਵੱਡੀ। ਸਾਲਿਆ ਅਸੈਂਬਲੀ ਹੋਣ ਡਈ ਆ।
ਮੈਂ ਸਿਆਣਾ ਹੋ ਗਿਆ ਮੈਂ। ਆਹ ਚੱਲ ਕੋਈ ਨਹੀਂ, ਵੜ ਜਾਂਦੇ ਸਾਲਿਆ।
ਕਿੱਡੀ ਵੱਡੀ?
ਇਹ 10 ਹੋਏ ਆ, 10 ਮਿੰਟ ਹੋਏ, 10 ਮਿੰਟ ਬਹਿ ਵੀ ਲਵਾਂਗੇ।
ਏਡੀ ਵੱਡੀ।
ਉਹ ਯਾਰ ਉਸ ਸਾਰੀਆਂ ਕਲਾਸਾਂ ਉਹ ਤੁਰੇ ਵੀ ਆਉਂਦੇ ਹੱਲੇ ਤਾਂ ਬੰਦੇ।
ਆਇਓ ਫੇਰ ਗੇੜੀ ਮਾਰ ਕੇ।
ਐਸਪੀ ਹੋਣੀ, ਐਸਪੀ ਹੋਣੀ ਕਿੱਥੇ ਆ?
ਇੱਕ ਭਰਾ ਇੱਕ ਲਾ ਲਓ।
ਆਉਂਦੀ ਤੇ ਇੰਨਾ ਟਾਈਮ ਗੇੜੀ ਓਏ ਮੰਨੀ ਨੀ ਹੁੰਦੀ ਸਾਲਿਆ, ਤੈਨੂੰ ਪਤਾ ਆਪਣੇ ਰਜਿੰਦਰ
ਇੱਕ ਇੱਕ ਵਨਸ ਮੋਰ, ਵਨਸ ਮੋਰ ਬ్రో।
ਓਏ ਨਹੀਂ, ਉਹ ਟਾਈਮ 9:10 ਹੋ ਗਏ, ਬੰਦਿਆਂ ਨੂੰ ਸਕੂਲੇ ਵੜ ਜਾਓ।
ਮੋਰ ਨਹੀਂ ਚਾਹੀਦਾ।
ਫੇਰ ਕੀ ਆ? ਚੱਲ ਗੇੜੀ ਮਾਰ ਕੇ ਆਉਣੀ।
ਕੋਈ ਨਹੀਂ, ਬੁੰਡ ਮਾਰ ਨਿੱਕੀ ਹੋਣੀ ਤਾਂ ਕੱਲ ਵੀ ਇੰਨੇ ਲੇਡੀ ਆਈ ਗਏ ਕੱਲ, ਉਹ ਤਾਂ ਖਾਧੀਆਂ ਵੀ ਕਹਾਣੀਆਂ ਵੀ ਆਏ ਇਹਨਾਂ ਨੇ ਦੇਖੀ।
ਆ ਰਿਹਾ ਚਵਲ ਤੁਰੇ ਆਉਂਦੇ ਨੇ ਛੇੜੀ।
ਚਲੋ।
ਉਹਨੇ ਅੱਜ ਸੁਣਨਾ ਕੁੱਖ ਨਾ ਕੁੱਖ ਦੇਖੀ ਪੇਪਰ ਆ ਗਏ ਲਾਗੇ।
ਪੋਸਟਰ ਲਿਆ, ਪੋਸਟਰ
ਓਏ ਉਹ ਸੱਚ ਆ ਕਹਿੰਦਾ ਕਿ ਵੀ ਤੋਂ ਉਹਨੇ ਉਹ ਲੈਣਾ ਪੇਪਰ, ਪੇਪਰ ਲੈਣੇ ਆ।
ਆਹੋ ਲੈਣੇ ਆ।
ਉਹ ਫਿਜ਼ੀਕਲ ਦਾ ਪੋਸਟਰ ਲਿਆਂਦਾ।
ਬਾਬੇ
ਉਹਨੇ ਵਾੜਦਾ ਨਹੀਂ ਹੁਣ ਕਮਰੇ 'ਚ, ਵੇਖੂਗਾ ਤਾਂ
ਗੱਲ ਮਾਰ ਬੋਲ।
ਉਹ ਮੈਂ ਕੱਲ ਨੂੰ ਆਊਂਗਾ ਫਿਰ।
ਚੱਲਾਂ ਵਾ।
ਆਹੋ ਚੱਲ ਉੱਤਰ ਫਿਰ।
ਅੱਛਾ ਚੱਲ ਰੋਜ਼ਾਰ ਬਾਅਦ। ਚੱਲ ਵੀ ਠੀਕ ਆ, ਬਾਏ ਗਾਇਸ, welcome to back bro.
ਐਸਪੀ ਨੇ ਚੈਨਲ ਖੋਲਿਆ, SP ਨੇ ਚੈਨਲ ਖੋਲਿਆ, SP Harpreet vlogs.
ਉਹਦੇ ਕੱਲ ਨੇ ਬਣਾਈ। Okay bye.
Okay okay brother, okay okay.
ਕੱਲ ਵਲੌਗ ਚਾਲੂ ਕੀਤਾ ਤੇ
ਚਲੋ ਚੰਗਾ
ਚੱਲ ਚੰਗਾ ਜੀ।
ਚੱਲਾਂ ਮਿੱਤਰੋ, ਗੁੱਡ ਬਾਏ।
ਫੇ, ਕੱਲ ਨੂੰ ਮਿਲਦੇ ਆ।
ਠੰਡ ਬਹੁਤ ਹੋ ਗਈ ਹੈ, ਇਸ ਕਰਕੇ ਵਲੌਗ ਇੱਥੇ ਸਮਾਪਤ ਕੀਤਾ ਜਾਂਦਾ ਹੈ। ਬਾਏ ਗਾਇਸ।
ਚੱਲ ਕੱਲ ਨੂੰ ਮਿਲਦੇ ਆ, ਠੀਕ ਆ, ਕੱਲ ਨੂੰ ਮਿਲਦੇ ਆ, ਓਕੇ।
ਤਾਂ ਚੱਕਦੇ, ਤਾਂ ਚੱਕਦੇ ਹੋ।
ਲਓ ਜੀ ਗੁਰੂ, ਧੁੱਪ ਨਿਕਲ ਚੁੱਕੀ ਹੈ, ਅੱਛਾ ਕਰੋ। ਠੰਡ ਕੱਲ ਦੀ ਬੜੀ ਹੋਈ ਤੇ ਕੱਲ ਵੀ ਨੀ ਧੁੱਪ ਨਿਕਲੀ ਤੇ ਅੱਜ ਧੁੱਪ ਨਿਕਲ ਚੁੱਕੀ ਆ। ਹਵਾ ਵੀ ਚੱਲ ਰਹੀ ਹੈ ਕੋਠੇ ਜਾ ਕੇ ਪਤੰਗ ਚੜਾਉਂਦੇ ਆ, ਪਤੰਗ ਚੜਾਉਂਦੇ ਜਾ ਕੇ। ਤੇ ਚਲੋ ਗੁਰੂ, ਇਹ ਆਪਾਂ ਵਲੋਗ ਇੱਥੇ ਐਂਡ ਕਰਦੇ। ਜੇ ਤੁਹਾਨੂੰ ਆਹ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇਦਾਂ ਦੇ ਫਨੀ ਜੇ ਵਲੋਗ ਦੇਖਣੇ ਹੋਵੇ ਤਾਂ ਭਰਾ ਦੇ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਆ ਆਪਾਂ ਨੈਕਸਟ ਵਲੋਗ 'ਚ।